ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਗਿੱਲ ਤੇ ਤੁਸੀਂ ਜੁੜ ਚੁੱਕੇ ਹੋ News ਤਿੰਨ ਸੌ ਗਿਆਰਾਂ ਦੇ ਨਾਲ। ਅੱਜ ਗੁਰੂ ਗੋਬਿੰਦ ਸਿੰਘ ਰਿਫਾਇਨਰੀ ਦੀ ਟਾਊਨਸ਼ਿਪ ਰਿਹਾਇਸ਼ੀ ਦੇ ਵਿੱਚ ਇੱਕ ਟੈਂਕ ਦੀ ਸਫਾਈ ਕਰਦਿਆਂ ਤਿੰਨ ਮਜ਼ਦੂਰਾਂ ਦੀ ਮੌਤ ਹੋ ਗਈ, ਜਿਨ੍ਹਾਂ ਮਜ਼ਦੂਰਾਂ ਦੇ ਨਾਂ ਇਸ ਤਰ੍ਹਾਂ ਨਾਲ: ਰਾਜਵਿੰਦਰ ਸਿੰਘ ਹੈਬੂਆਣਾ, ਸੁਖਪਾਲ ਸਿੰਘ ਚੱਕ ਅਤਰ ਸਿੰਘ ਵਾਲਾ, ਅਸਤਰ ਖਾਨ ਜੱਸੀ ਬਾਗ ਵਾਲੀ।
ਡੀਐਸਪੀ ਕਿਹੜੇ ਰਾਹੁਲ
ਇਹਨਾਂ ਦੀ ਤਿੰਨਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਚੌਥੇ ਸਾਥੀ ਦੀ ਹਾਲਤ ਗੰਭੀਰ ਹੈ, ਜਿਸ ਨੂੰ ਏਮਜ ਬਠਿੰਡਾ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ।
ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਸੁੱਚਾ ਖਾਨ ਆ ਜੀ।
ਕਿਹੜਾ ਪਿੰਡ ਹੈ?
ਜੱਸੀ ਬਾਗ ਵਾਲੀ ਜੀ।
ਕੀ ਘਟਨਾ ਹੋਈ ਹੈ ਇੱਥੇ?
ਘਟਨਾ ਇੱਥੇ ਅਸੀਂ ਦੋ ਚਾਚਾ ਭਤੀਜਾ ਕੰਮ ਕਰਦੇ ਆ ਜੀ।
ਹੂੰ।
ਹਾਊਸ ਬੁਆਏ ਆਂਗੇ।
ਹੂੰ।
ਤੇ ਅਸੀਂ ਝਾੜੂ ਦਾ ਕੰਮ ਕਰਦੇ ਸੀ, ਉਹ ਟਾ- ਟੈਂਕ 'ਚ ਸਫਾਈ ਕਰਨ ਵਾਸਤੇ ਕਰਦੇ ਸੀਗੇ ਜੀ।
ਅੱਛਾ।
ਤੇ ਹੈਲਪਰ ਸੀਗੇ ਜੀ ਉਹ।
ਹਾਂ।
ਕੋਈ ਉਹ ਨਹੀਂ ਸੀਗਾ ਜੀ ਉਹਨਾਂ ਕੋਲ ਕੋਈ ਗੈਸ ਗੂਸ ਦਾ ਕੋਈ ਚੈੱਕ ਚੁੱਕ ਕੀਤੀ ਦਾ ਵੀ ਦੱਸ ਰਿਹਾ ਪ੍ਰਬੰਧ ਹੈ ਨਹੀਂ ਸੀਗਾ।
ਅੱਛਾ।
ਗੈਸ ਹੀ ਇੰਨੀ ਚੜ ਗਈ ਕਿ ਵੀ ਧੜਕ ਧੜਕ ਬੰਦੇ ਅੱਠ ਸੱਤ ਫੁੱਟ ਤਾਹਾਂ ਤੋਂ ਥੱਲੇ ਡਿੱਗੇ ਆ ਜੀ।
ਕਿੰਨੇ ਬੰਦੇ ਸੀ ਉੱਥੇ?
ਤਿੰਨ ਸੀ ਜੀ। ਇੱਕ ਸੁਖਪਾਲ ਚੱਕ ਅਤਰ ਸਿੰਘ ਵਾਲਾ ਜੀ, ਅਸਤਰ ਖਾਨ ਜੱਸੀ ਬਾਗ ਵਾਲੀ ਜੀ, ਤੇ ਇੱਕ ਸੀਗਾ ਜੀ ਆਪਣੇ ਰਾਜਵਿੰਦਰ ਸਿੰਘ ਹੈਬੂ ਵਾਲਾ।
ਤਿੰਨ ਸੀਗੇ। ਹਾਂ। ਹਾਂ। ਤੁਹਾਡਾ ਭਤੀਜਾ ਸੀ ਇੱਕ?
ਹਾਂਜੀ।
ਕੀ ਨਾਮ ਉਹਨਾਂ
ਦਾ ਕੀ ਨਾਮ ਸੀ?
ਅਸ- ਅਸਤਰ ਖਾਨ ਜੀ।
ਅਸਤਰ ਖਾਨ। ਕੀ ਉਹ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਸੀ?
ਅਸੀਂ ਮੈਨੂੰ ਤਾਂ ਕੋਈ ਨੌਂ ਸਾਲ ਦਸ ਸਾਲ ਜੀ।
ਹਾਂ।
ਉਸ ਬੰਦੇ ਨੂੰ ਸੱਤ ਕੁ ਸਾਲ ਹੋਇਆ, ਅੱਠ ਜੀ।
ਅੱਛਾ।
ਹਾਂਜੀ।
ਤਾਂ ਕੀ ਅੱਜ ਮਾਮਲਾ ਕੀ ਹੋਇਆ ਸੀ? ਕਿੱਥੇ ਸਫਾਈ ਕਰ ਰਹੇ ਸੀ? ਕਿਹੜੇ ਚੈਂਬਰ ਦੇ ਵਿੱਚ ਜਾਂ ਕਿੱਥੇ ਸਫਾਈ ਕਰ ਰਹੇ?
ਇਹ ਫੇਸ ਚਾਰ ਦੋ ਚ ਜੀ।
ਫੇਸ ਦੋ ਦੇ ਵਿੱਚ ਸਫਾਈ ਕਰ ਰਹੇ ਸੀ।
ਹਾਂਜੀ।
ਕਿੰਨੇ ਜਣੇ ਸੀ ਤੁਸੀਂ?
ਅਸੀਂ ਤਾਂ ਜੀ ਉਹ ਚਾਰ ਜਣੇ ਸੀਗੇ ਜੀ, ਅਸੀਂ ਤਾਂ ਅੱਡ ਸੀ, ਝਾੜੂ ਦਾ ਕੰਮ ਕਰੀ ਜਾਂਦੇ।
ਅੱਛਾ, ਮੌਤ ਕਿੰਨੇ ਜਣਿਆਂ ਦੀ ਹੋਈ ਹੈ?
ਤਿੰਨ ਦੀ ਦੱਸਦੇ ਆ ਜੀ।
ਤਿੰਨ ਜਣਿਆਂ ਦੀ ਮੌਤ ਹੋਈ ਹੈ।
ਹਾਂਜੀ।
ਕੀ ਕੀ ਨਾਮ ਹੈ ਤਿੰਨਾਂ ਦੇ?
ਅਸਤਰ ਖਾਨ ਜੀ, ਸੁਖਪਾਲ ਸਿੰਘ ਜੀ ਤੇ ਰਾਜਵਿੰਦਰ ਸਿੰਘ ਜੀ।
ਹਾਂ। ਹਾਂ। ਠੀਕ ਹੈ, ਇਹ ਉਹ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਇੱਥੇ?
ਉਹਨਾਂ ਨੂੰ ਸੁਖਪਾਲ ਨੂੰ ਤਾਂ ਬਾਰਾਂ ਤੇਰਾਂ ਸਾਲ ਹੀ ਹੋ ਗਈ, ਪਹਿਲਾਂ ਦੇ ਹੀ ਆ ਸਾਥੋਂ ਤਾਂ ਪੰਦਰਾਂ ਵਾਂਗੂ ਹੀ ਹੋ ਗਏ ਹੋਣਗੇ ਜੀ ਹੁਣ।
ਠੀਕ ਹੈ, ਹੁਣ ਉਹ ਕਿੱਥੇ ਨੇ ਮੌਕੇ ਤੇ? ਉਹਨਾਂ ਦੀ ਡੈੱਡ ਬੋਡੀਆਂ ਕਿੱਥੇ ਨੇ?
ਇਹ ਮੈਂ ਹਸਪਤਾਲ 'ਚ ਬੋਲ ਰਹੇ ਆ ਜੀ।
ਠੀਕ ਹੈ।
ਤੁਹਾਡੇ ਭਤੀਜੇ ਦੀ ਉਮਰ ਕਿੰਨੀ ਸੀ?
ਉਹਦੀ ਤੇਈ ਕਾ ਸਾਲਾਂ ਦੀ ਉਮਰ ਆ, ਚੌਵੀ ਦੀ।
ਮੈਰਿਡ ਸੀ?
ਹਾਂਜੀ, ਬੱਚਾ ਜੀ ਡੇਢ ਸਾਲ ਦਾ ਜੀ।
ਡੇਢ ਸਾਲ ਦਾ ਬੱਚਾ।
ਹਾਂਜੀ।
ਇਹਨਾਂ ਨੂੰ ਪੁੱਛਿਆ ਵੀ ਕੀ ਇਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ ਕਿ ਦੱਸਿਆ ਯਾਰ ਸਿਕਿਉਰਿਟੀ ਵਾਲਿਆਂ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ?
ਨਹੀਂ, ਸਾਰੀ ਸਿਕਿਉਰਿਟੀ ਸੀਗੀ ਜੀ ਉੱਥੇ, ਪੰਜਾਬ ਪੁਲਿਸ ਵੀ ਗਈ ਸੀ ਜੀ ਮੌਕੇ ਤੇ।
ਨਹੀਂ,
ਆਪਾਂ ਐਵੇਂ ਕਹਿ ਦਈਏ ਵੀ ਨਹੀਂ ਕੋਈ ਗਿਆ ਜੀ।
ਹੁਣ ਵੀ ਕੋਈ ਪੁਲਿਸ ਮੁਲਾਜ਼ਮ ਹੈਗਾ ਅੰਦਰ?
ਹਾਂ ਜੀ, ਚੱਲੀ ਜਾਂਦੀ ਆ ਕਾਰਵਾਈ ਜੀ, ਸਾਰੇ ਸੀਗੇ ਜੀ, ਐਵੇਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਉਹ ਕੀਤਾ ਗੇਟ ਲਾਇਆਗਾ।
ਨਹੀਂ, ਇੱਥੇ ਸਿਕਿਉਰਿਟੀ ਵਾਲਿਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਨੂੰ ਬਾਰਾਂ ਵਜੇ ਸਾਡੀ ਡਿਊਟੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ।
ਉਹਨਾਂ ਦਾ ਨਹੀਂ ਜੀ ਕਹਿ ਸਕਦੇ ਵੀ ਜਿਹੜੇ ਮੌਕੇ ਤੇ ਸੀਗੇ ਉਹ ਅੰਦਰ ਹਾਜ਼ਰ ਸੀਗੇ।
ਤੁਹਾਨੂੰ ਵੀ ਕੁਝ ਗੱਲ ਤੋਂ ਰੋਕਾ ਬੰਦੀ ਪਾਬੰਦੀ ਕੀਤੀ ਗਈ ਹੈ ਮੀਡੀਆ ਦੇ ਸਾਹਮਣੇ ਆਉਣ ਤੋਂ?
ਨਾ ਜੀ, ਸਾਨੂੰ ਕਿਸੇ ਨੇ ਕੁਝ ਨਹੀਂ ਕਿਹਾ ਜੀ।
ਠੀਕ ਹੈ ਜੀ।
ਹਾਂਜੀ।
ਸਰ, ਜੋ ਰਿਫਾਈਨਰੀ ਦਾ ਹਾਦਸਾ ਹੋਇਆ, ਕੀ ਕਾਰਨ ਹੋਇਆ ਜਿਹਦਾ?
ਇਹ ਅੱਜ ਮੁੱਖ ਅਫਸਰ ਥਾਣਾ ਰਾਮਾ ਨੇ ਮੈਨੂੰ ਇਤਲਾਹ ਦਿੱਤੀ ਸੀਗੀ ਕਿ ਗੁਰੂ ਗੋਬਿੰਦ ਸਿੰਘ ਰਿਫਾਇਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ, ਜਿਹਦੇ ਵਿੱਚ ਰਿਫਾਈਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਾਹਿਬਾਨ ਰਹਿੰਦੇ ਆ। ਉੱਥੇ ਇੱਕ ਟ੍ਰੀਟਮੈਂਟ ਪਲਾਂਟ ਹੈ, ਜਿਹਦੀ ਰਿਫ- ਅਹ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰ ਰਹੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ। ਤੇ ਜਦੋਂ ਦੂਜਾ ਬਚਾਣ ਗਿਆ ਪਹਿਲੇ ਨੂੰ, ਉਹ ਬੇਹੋਸ਼ ਹੋ ਗਿਆ, ਫਿਰ ਤੀਜਾ ਗਿਆ, ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾਅ ਹੋ ਗਿਆ ਉਹਦਾ। ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਂਬੂਲੈਂਸਾਂ ਵਾਲੇ ਜਿਹੜੇ ਹੈਗੇ ਆ ਰਿਫਾਈਨਰੀ ਦੀਆਂ, ਉਹਨਾਂ ਨੇ ਹਸਪੀਟਲ ਲੈ ਕੇ ਗਏ ਉੱਥੇ ਬਠਿੰਡੇ ਏਮਜ਼ ਹਸਪੀਟਲ, ਜਿੱਥੇ ਡਾਕਟਰ ਸਾਹਿਬਾਨ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਸਰ, ਕਿੰਨੇ ਵਿਅਕਤੀ, ਕੀ ਹਾਲਾਤ ਹੈ ਜੀ ਉਹਨਾਂ ਦੇ?
ਇਹ ਕੁੱਲ ਚਾਰ ਵਿਅਕਤੀ ਦੱਸੇ ਜਾਂਦੇ ਆ, ਜਿਨ੍ਹਾਂ ਚੋਂ ਤਿੰਨ ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ, ਉਹਦੀ ਹਾਲਤ ਅਹ, ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਸਰ, ਅੱਗੇ ਕੀ ਕਾਰਵਾਈ ਹੈ ਜੀ?
ਇਹਦੇ ਵਿੱਚ ਇਹਦੇ ਮ, ਵਾ- ਵਾਰਸ ਜਿਹੜੇ ਹੈਗੇ ਆ ਉਹ ਬੁਲਾਏ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਵਿੱਚ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।